ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਬੜਾ ਮਤਲਬ ਇੰਤਜ਼ਾਰ ਸੀ ਸਾਡੇ ਪੰਜਾਬ ਦੇ ਲੋਕਾਂ ਨੂੰ, ਤੇ ਉਹਨਾਂ ਲੋਕਾਂ ਨੂੰ ਖਾਸ ਕਰਕੇ ਜਿਨ੍ਹਾਂ ਨੇ ਉਹਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਸੀ। ਬੜੀਆਂ ਜਥੇਬੰਦੀਆਂ ਨੇ ਇਕੱਠ ਕੀਤੇ, ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੂਰੇ ਪੰਜਾਬ ਦਾ ਨਹੀਂ ਬਲਕਿ ਮੈਂ ਕਹੂੰਗਾ ਬਾਹਰਲੀਆਂ ਸਟੇਟਾਂ ਤੱਕ ਦਾ ਇਕੱਠ ਹੋ ਗਿਆ ਸੀ। ਤਾਂ ਹੁਣ ਜਿਹੜੀ ਖੁਸ਼ਖਬਰੀ ਹੈ, ਤਾਂ ਮੈਂ ਤੁਹਾਡੇ ਸਾਹਮਣੇ ਪਹਿਲਾਂ ਖੁਸ਼ਖਬਰੀ ਰੱਖਾਂ, ਤਾਂ ਉਸ ਤੋਂ ਪਹਿਲਾਂ ਮੈਂ ਚਾਹੂੰਗਾ ਜਿਹੜੀ ਕਿ ਤੁਹਾਡੀ ਇੱਕ ਜ਼ਿੰਮੇਵਾਰੀ ਹੋਊਗੀ, ਜਿਹੜੀ ਕਿ ਤੁਸੀਂ ਵੀ ਨਿਭਾਉਣੀ ਹੋਊਗੀ। ਉਹ ਹੈ ਕੀ ਹੈ? ਦਰਅਸਲ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਸ਼ੇਅਰ ਕਰਨਾ, ਆਪਣੀ ਜਨਤਾ ਤੱਕ ਮੈਸੇਜ ਪਹੁੰਚਾਉਣਾ, ਤਾਂ ਕਿ ਆਪਣੀ ਸਿੱਖ ਕੌਮ ਨੂੰ ਪਤਾ ਲੱਗੇ ਕਿ ਸਾਡਾ ਯੋਧਾ ਪੰਜਾਬ ਦਾ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਿਹਾ। ਤਾਂ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਹੈ, ਜਿਹੜੀ ਕਿ ਮੈਂ ਵੀਡੀਓ ਪਾਈ ਸੀ ਕਈ ਦਿਨ ਪਹਿਲਾਂ, ਤੇ ਉਹਦੇ ਵਿੱਚ ਮੈਂ ਕੀ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਇਹੀ ਕਿਹਾ ਸੀ ਨਾ ਮੈਂ। ਜਿਹੜਾ ਕਿ ਵਾਅਦਾ ਤੁਹਾਡੇ ਨਾਲ ਮੈਂ ਕੀਤਾ ਸੀ, ਉਹ ਮੈਂ ਹੁਣ ਨਿਭਾਉਣ ਜਾ ਰਿਹਾ। ਦੇਖੋ, ਪੰਜਾਬ ਦਾ ਬਹੁਤ ਹੀ ਮੈਂ ਕਹਿੰਦਾ ਵੀ ਹਾਹਾਕਾਰ ਮੱਚੀ ਪਈ ਆ ਚਾਰੇ ਪਾਸੇ। ਜਿਹੜੀ ਕਿ ਪੰਜਾਬ ਦੀ ਸਿਆਸਤ ਹੈ, ਇਹ ਹਿੱਲ ਚੁੱਕੀ ਆ ਪੰਜਾਬੀਓ। ਤਾਂ ਤੁਸੀਂ ਕਹੋਗੇ ਪੰਜਾਬ ਦੀ ਸਿਆਸਤ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਲੈਣਾ ਦੇਣਾ ਕੀ ਹੈ? ਹੈਗਾ, ਮੈਂ ਦੱਸੂਗਾ। ਗੱਲ ਇਹ ਹੈ, ਜਿਹੜਾ ਕਿ ਸੀਐਮ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਤੁਹਾਨੂੰ ਵੀ ਪਤਾ ਹੈ ਵੀ ਉਹ ਬਿਮਾਰ ਚੱਲ ਰਹੇ ਨੇ, ਮੁਹਾਲੀ ਦੇ ਇੱਕ ਸ਼ਹਿਰ ਦੇ ਹਸਪੀਟਲ ਦੇ ਵਿੱਚ ਦਾਖਲ ਨੇ, ਗੰਭੀਰ ਬਿਮਾਰੀ ਹੋ ਚੁੱਕੀ ਹੈ, ਲੀਵਰ, ਹਾਰਟ, ਫੇਫੜਿਆਂ ਦਾ ਜਿਹੜਾ ਕਿ ਉਹਨੂੰ ਪ੍ਰੋਬਲਮ ਦੱਸੀ ਜਾ ਰਹੀ ਹੈ ਡਾਕਟਰਾਂ ਵੱਲੋਂ। ਦਰਅਸਲ ਗੱਲ ਹੈ ਕੀ ਹੈ, ਕੁਲਤਾਰ ਸਿੰਘ ਸੰਧਵਾਂ ਜਿਹੜਾ ਕਿ ਇੱਕ ਇਹਨਾਂ ਦਾ ਲੀਡਰ ਹੈ, ਤਾਂ ਉਹਨਾਂ ਦੇ ਘਰ ਨੂੰ ਜਿਹੜੀ ਇਹਦੀ ਸਿਕਿਉਰਿਟੀ ਸੀ ਉਹ ਮੁੜ ਚੁੱਕੀ ਹੈ, ਉਹਨੂੰ ਕਾਰਜਕਾਰੀ ਮੁੱਖ ਮੰਤਰੀ ਲਾਇਆ ਗਿਆ ਤੇ ਭਗਵੰਤ ਮਾਨ ਉਹਨਾਂ ਦੀ ਕੁਰਸੀ ਜਾ ਚੁੱਕੀ ਹੈ ਪੰਜਾਬੀਓ। ਤਾਂ ਹੁਣ ਮੇਨ ਪੁਆਇੰਟ ਤੇ ਆਉਂਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਿਵੇਂ ਆ ਰਹੇ ਨੇ।
ਦੇਖੋ, ਉਸ ਵੀਡੀਓ ਦਾ ਜਿਹੜੀ ਦਾ ਮੈਂ ਜ਼ਿਕਰ ਕਰਕੇ ਹਟਿਆ, ਉਹਦੇ ਵਿੱਚ ਮੈਂ ਕਿਹਾ ਸੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਇਹੀ ਕਿਹਾ ਸੀ। ਪਰ ਮੈਂ ਤੁਹਾਨੂੰ ਦੱਸਦਾ ਵੀ ਹੁਣ ਕਿਵੇਂ ਆਉਣਗੇ। ਦੇਖੋ, ਪੰਜਾਬ ਦੇ ਵਿੱਚ ਜਿਹੜੀ ਪਾਰਟੀ ਨੇ ਭੇਜਿਆ ਉਹਨੂੰ ਅੰਦਰ, ਉਹ ਪਾਰਟੀ ਕਿਹੜੀ ਹੈ? ਆਮ ਆਦਮੀ ਪਾਰਟੀ, ਯਾਨੀ ਸੀਐਮ ਭਗਵੰਤ ਮਾਨ। ਦੇਖੋ, ਉਹਨਾਂ ਦੇ ਉੱਤੇ ਕਿੰਨਾ ਭਾਰੀ ਸੰਕਟ ਪੈ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਇਹ ਸਾਡੇ ਲੋਕ ਕਹਿੰਦੇ ਨੇ, ਮੈਂ ਨਹੀਂ ਕਹਿੰਦਾ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਜਿਹੜੇ ਚਾਂਸ ਨੇ, ਉਹ ਵੱਧ ਚੁੱਕੇ ਨੇ। ਪਰ ਮੈਂ ਸਾਡੇ ਸਿੰਘਾਂ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ, ਜਿਵੇਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਇਕੱਠ ਹੋਇਆ ਸੀ, ਉਸੇ ਹੀ ਪ੍ਰਕਾਰ ਦੁਬਾਰਾ ਤੋਂ ਸਾਨੂੰ ਲੋੜ ਪੈ ਰਹੀ ਹੈ। ਜਿਵੇਂ ਲੁਕਵੇਂ ਨਿਸ਼ਾਨੇ ਸਾਡੇ ਨੌਜਵਾਨਾਂ ਤੇ ਸਰਕਾਰ ਲਾਉਂਦੀ ਸੀ, ਦਾਅ ਖੇਡਦੀ ਸੀ, ਤਾਂ ਉਸੇ ਹੀ ਪ੍ਰਕਾਰ ਸਾਡੇ ਸਿੱਖ ਨੌਜਵਾਨ, ਸਾਡੇ ਪੰਜਾਬ ਦੇ ਲੋਕ ਹੁਣ ਇਹਨਾਂ ਸਰਕਾਰਾਂ ਨਾਲ ਖੇਡਣ। ਇਹਦਾ ਅਰਥ ਕੀ ਹੈ? ਤਾਂ ਮੈਂ ਚਾਹੁੰਦਾ ਪੰਜਾਬ ਦੇ ਜਿੰਨੇ ਸਾਡੇ ਲੋਕ ਨੇ, ਇਹਨਾਂ ਨੂੰ ਮੂਹਰੇ ਆਉਣਾ ਚਾਹੀਦਾ। ਉਹ ਜਿਵੇਂ ਕਿਸੇ ਨੇ ਕਿਹਾ ਕਿ ਜੇ ਸਿੱਖ ਸਿੱਖ ਨੂੰ ਨਾ ਮਾਰੇ, ਸਾਡੀ ਸਿੱਖ ਕੌਮ ਨਾ ਹਾਰੇ। ਤਾਂ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਸਾਡੇ ਸਿੱਖਾਂ ਨੌਜਵਾਨਾਂ ਦੀਆਂ ਲੱਤਾਂ ਖਿੱਚਦੇ ਨੇ, ਜਿਹੜੇ ਮੂਹਰੇ ਲੱਗ ਕੇ ਤੁਰਦੇ ਨੇ, ਉਹਨਾਂ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਤਾਂ ਤੁਸੀਂ ਚੁੱਪ ਕਰਕੇ ਪਾਸੇ ਬਹਿ ਜਾਓ, ਤਮਾਸ਼ਾ ਦੇਖੋ ਹੁੰਦਾ ਕੀ ਹੈ। ਤੇ ਹੁਣ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਜਿਹੜੀ ਕਿ ਅਪੀਲ ਤੁਹਾਡੇ ਚਰਨਾਂ ਦੇ ਵਿੱਚ ਇਹੀ ਧਰਨੀ ਹੈ ਕਿ ਹੁਣ ਸਮਾਂ ਆ ਚੁੱਕਿਆ ਇਸ ਮੁਹਿੰਮ ਨੂੰ ਤੇਜ਼ ਕਰਨ ਦਾ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢ ਕੇ ਲਿਆਉਣ ਦਾ ਵੱਡਾ ਯੋਗਦਾਨ ਦੇਊਗੀ। ਕਿਉਂਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਵੱਡਾ ਇਕੱਠ ਹੋਇਆ ਸੀ, ਬਹੁਤ ਵੱਡਾ, ਪੂਰੇ ਪੰਜਾਬ ਦਾ ਸੈਲਾਬ ਨਹੀਂ, ਬਾਹਰਲੀਆਂ ਸਟੇਟਾਂ ਵੀ ਆਈਆਂ ਸੀ। ਤੇ ਮੈਂ ਚਾਹੂੰਗਾ ਦੁਬਾਰਾ ਤੋਂ ਫਿਰ ਇਹੋ ਜਿਹਾ ਹੀ ਇਕੱਠ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਦੇਖੋ ਪੰਜਾਬੀਓ, ਜੇ ਤਾਂ ਯੋਧਾ ਕੱਢਣਾ ਤਾਂ ਫਿਰ ਤਾਂ ਤੁਹਾਨੂੰ ਇਹ ਉਪਰਾਲੇ ਕਰਨੇ ਪੈਣੇ ਨੇ। ਤੇ ਜੇ ਤੁਹਾਡੀ ਗੱਲ ਉਵੇਂ ਰਹਿਣੀ ਹੈ, ਢਿੱਲੀ ਰੱਖਣੀ ਹੈ, ਤਾਂ ਸਾਡੇ ਯੋਧਿਆਂ ਨੂੰ ਸਮਾਂ ਹੋਰ ਲੱਗ ਸਕਦਾ। ਪਰ ਹੁਣ ਜਿਹੜੀ ਕਿ ਕਹਾਣੀ ਹੈ, ਇਹ ਮੋੜ ਲੈ ਚੁੱਕੀ ਹੈ। ਭਾਈ ਅੰਮ੍ਰਿਤਪਾਲ ਸਿੰਘ ਬੰਨੀ ਨੂੰ ਇਸ਼ਾਰਾ ਇਸ ਗੱਲ ਦਾ, ਉਹ ਪ੍ਰਮਾਤਮਾ ਨੇ ਜਿਹੜਾ ਵਿਧੀ ਦਾ ਵਿਧਾਨ ਬਣਾਇਆ, ਉਹ ਤੁਹਾਡੇ ਸਾਹਮਣੇ ਹੈ, ਮੈਂ ਨਹੀਂ ਕਹਿੰਦਾ, ਉਹ ਤੁਹਾਡੇ ਸਾਹਮਣੇ ਹੈ। ਸੀਐਮ ਭਗਵੰਤ ਮਾਨ ਦੀ ਕੁਰਸੀ ਜਾਂਦੀ ਨਜ਼ਰ ਆ ਰਹੀ ਹੈ, ਜਦੋਂ ਕਿ ਕਾਰਜਕਾਰੀ ਮੁੱਖ ਮੰਤਰੀ ਕੁਲਤਾਰ ਸੰਧਵਾਂ ਨੂੰ ਬਣਾਇਆ ਜਾ ਰਿਹਾ ਹੈ। ਜ਼ੈਡ ਸਿਕਿਉਰਿਟੀ ਭਗਵੰਤ ਮਾਨ ਦੀ ਉਹਦੇ ਘਰ ਨੂੰ ਮੁੜ ਚੁੱਕੀ ਹੈ, ਉਹਦੇ ਚਰਚੇ ਚੱਲ ਚੁੱਕੇ ਨੇ, ਤਾਂ ਫਿਰ ਤੁਸੀਂ ਕਿਸ ਗੱਲ ਤੋਂ ਰੁਕੇ ਹੋ? ਮੇਰੇ ਸਵਾਲ ਕਈ ਸਾਡੇ ਨੌਜਵਾਨਾਂ ਨੂੰ ਚੁੱਭਦੇ ਹੋਣਗੇ, ਪਰ ਜਿਹੜੀਆਂ ਗੱਲਾਂ ਗਰਮ ਹੁੰਦੀਆਂ ਨੇ, ਉਹ ਕਈ ਲੋਕਾਂ ਦੇ ਜਾ ਕੇ ਸਿੱਧੀਆਂ ਲੱਗਦੀਆਂ ਨੇ। ਗੱਲ ਸਮਾਂ ਗਵਾਹ ਰਿਹਾ ਇਸ ਗੱਲ ਦਾ ਕਿ ਜਦੋਂ ਜਦੋਂ ਸਾਡੇ ਸਿੱਖਾਂ ਦੇ ਉੱਤੇ, ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਉੱਤੇ ਜ਼ੁਲਮ ਹੋਇਆ ਤੇ ਉਸ ਜ਼ੁਲਮ ਦਾ ਮੂੰਹ ਤੋੜ ਜਵਾਬ ਸਾਡੇ ਐਸੇ ਪੰਜਾਬ ਦੀ ਧਰਤੀ ਨੇ ਦਿੱਤਾ, ਐਸੇ ਪੰਜਾਬ ਦੇ ਲੋਕਾਂ ਨੇ ਦਿੱਤਾ, ਤਾਂ ਤੁਸੀਂ ਕਿਹਨੂੰ ਉਡੀਕਦੇ ਹੋ? ਪੰਜਾਬੀਓ, ਇਹ ਨਾ ਕਹੋ ਵੀ ਮੈਂ ਸੋਸ਼ਲ ਮੀਡੀਆ ਤੇ ਬੋਲਦਾ ਨਹੀਂ। ਸਾਨੂੰ ਵੀ ਜਿੱਥੇ ਜ਼ੀਰੋ ਗਰਾਊਂਡ ਤੇ ਜਾਣ ਦੀ ਲੋੜ ਹੁੰਦੀ ਹੈ, ਜਾਂਦੇ ਆ। ਪਹਿਲਾਂ ਵੀ ਮੈਂ ਕਈ ਇਕੱਠਾਂ ਦੇ ਵਿੱਚ ਗਿਆ, ਲੱਖਾ ਸਿੰਘ ਸਿਧਾਣਾ ਦੇ ਇਕੱਠਾਂ ਦੇ ਵਿੱਚ ਵੀ ਗਿਆ। ਤਾਂ ਹੁਣ ਸਾਨੂੰ ਇੱਕੋ ਹੀ ਇੰਤਜ਼ਾਰ ਆ ਭਾਈ ਅੰਮ੍ਰਿਤਪਾਲ ਸਿੰਘ ਦਾ ਕਿ ਅਸੀਂ ਉਹਨਾਂ ਦੇ ਇਕੱਠ ਦੇ ਵਿੱਚ ਸ਼ਾਮਲ ਹੋਈਏ, ਵੱਡੇ ਪੱਧਰ ਦੇ ਉੱਤੇ ਇਕੱਠ ਕਰੋ। ਮੈਂ ਉਹਦੇ ਵੀ ਅਪੀਲ ਕੀਤੀ ਸੀ ਤੇ ਇਕੱਠ ਹੋਇਆ ਸੀ, ਹੋਇਆ ਸੀ। ਮੈਂ ਦੁਬਾਰਾ ਤੋਂ ਫਿਰ ਤੋਂ ਵੀਡੀਓ ਪਾਈ ਸੀ ਕਿ ਸਾਡੇ ਸਿੱਖ, ਸਾਡੇ ਲੋਕ, ਸਾਡਾ ਸਮਾਜ ਇਕੱਠਾ ਹੋਣ ਜਾਣਦਾ, ਸਾਡੀ ਗੱਲ ਨੂੰ ਵੀ ਮੰਨਦਾ। ਇਹ ਵੀ ਮੈਂ ਪਾਈ ਸੀ ਵੀਡੀਓ। ਤਾਂ ਮੈਂ ਤੁਹਾਡੇ ਸਾਹਮਣੇ ਅਪੀਲ ਕਰਦਾ ਹੱਥ ਜੋੜ ਕੇ ਕਿ ਜੇ ਤਾਂ ਸਾਡੇ ਸਿੰਘਾਂ ਨੂੰ ਜੂਝਣਾ, ਉੱਥੇ ਰਹਿਣ ਦੇਣਾ, ਤਾਂ ਤੁਹਾਡੀ ਮਰਜ਼ੀ, ਤੇ ਜੇਕਰ ਉਪਰਾਲਾ ਕਰਕੇ ਸਾਡੇ ਸਿੰਘਾਂ ਨੂੰ ਬਾਹਰ ਲਿਆਉਣਾ, ਤਾਂ ਭਾਈ ਇਕੱਠੇ ਹੋਣਾ ਹੀ ਪੈਣਾ ਸਾਨੂੰ। ਤਾਂ ਮੇਰੀ ਵੱਧ ਤੋਂ ਵੱਧ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ। ਕੌਮ ਦੀ ਗੱਲ ਹੈ, ਸਿੱਖੀ ਦੀ ਗੱਲ ਹੈ, ਸਾਡੇ ਪੰਥ ਦੀ ਗੱਲ ਹੈ, ਸਾਡੇ ਲੋਕਾਂ ਦੀ ਗੱਲ ਹੈ। ਜਿਹੜੇ ਇਸ ਗੱਲ ਦੇ ਵਿੱਚ ਹਿੱਤ ਰੱਖਦੇ ਨੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ, ਤਾਂ ਕਿ ਸਾਡੀ ਸਿੱਖ ਕੌਮ ਦੇ ਵਿੱਚ ਇਹ ਮੈਸੇਜ ਜਾਵੇ ਕਿ ਅਸੀਂ ਕਰਨਾ ਕੀ ਹੈ, ਜਜ਼ਬਾ ਕਾਇਮ ਰਹੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।